ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਿ ਮਹਲਾ ਪੰਜਵਾਂ। ਤਾਪੁ ਗਵਾਇਆ ਗੁਰਿ ਪੂਰੇ। ਵਾਜੇ ਅਨਹਦ ਤੂਰੇ। ਸਰਬ ਕਲਿਆਣ ਪ੍ਰਭ ਕੀਨੇ। ਕਰ ਕਿਰਪਾ ਆਪ ਦੀਨੇ। ਤਾਪੁ ਗਵਾਇਆ ਗੁਰਿ ਪੂਰੇ। ਵਾਜੇ ਅਨਹਦ ਤੂਰੇ। ਸਰਬ ਕਲਿਆਣ ਪ੍ਰਭ ਕੀਨੇ। ਕਰ ਕਿਰਪਾ ਆਪ ਦੀਨੇ। ਬੇਦਨ ਸਤਿਗੁਰ ਆਪ ਗਵਾਈ। ਸਿੱਖ ਸੰਤ ਸਭ ਸਰਸੇ ਹੋਏ, ਹਰਿ ਹਰਿ ਨਾਮ ਧਿਆਈ। ਰਹਾਉ। ਜੋ ਮੰਗਹਿ ਸੋ ਲੇਵਹਿ। ਪ੍ਰਭ ਆਪਣਿਆ ਸੰਤਾ ਦੇਵੈ। ਹਰਿ ਗੋਬਿੰਦ ਪ੍ਰਭ ਰਾਖਿਆ। ਜਨ ਨਾਨਕ ਸਾਚ ਸੁਭਾਖਿਆ। ਜੋ ਮੰਗੈ ਸੋ ਲੇਵਹਿ।
ਪ੍ਰਭ ਅਪਣਿਆ ਸੰਤਾ ਦੇਵਹਿ। ਹਰਿ ਗੋਬਿੰਦ ਪ੍ਰਭ ਰਾਖਿਆ। ਜਨ ਨਾਨਕ ਸਾਚ ਸੁਭਾਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠਿ ਮਹਲਾ ਪੰਜਵਾਂ। ਤਾਪੁ ਗਵਾਇਆ ਗੁਰਿ ਪੂਰੇ, ਵਾਜੇ ਅਨਹਦ ਤੂਰੇ। ਸਰਬ ਕਲਿਆਣ ਪ੍ਰਭ ਕੀਨੇ, ਕਰ ਕਿਰਪਾ ਆਪ ਦੀਨੇ।